ਅੱਜ ਸਾਨੂੰ ਮਿਹਣਾ ਮਾਰਦੇ ਆ ਕਿ ਭਾਈ ਉਗਰਾਹਾਂ ਵਾਲਿਆਂ ਨੇ ਤਾਂ ਮੁਕਾਬਲੇ ਦੀ ਸਰਕਾਰ ਬਣਾ ਲਈ। ਬਣੀ ਨਹੀਂ, ਐਲਾਨ ਹੈ ਕਿ ਲਾਜ਼ਮੀ ਬਣਾਵਾਂਗੇ। ਜੇ ਭਾਈ ਕਿਸੇ ਦੀਆਂ ਵੋਟਾਂ ਪ੍ਰਤੀ, ਅਹੁਦਿਆਂ ਪ੍ਰਤੀ ਲਾਲਾਂ ਉੱਠਦੀਆਂ, ਉਹ ਸਾਡੀ ਜਥੇਬੰਦੀ ਤੋਂ ਅਸਤੀਫਾ ਦੇ ਕੇ ਜਾ ਸਕਦਾ ਹੈ। ਸਾਡਾ ਐਲਾਨ ਹੈ ਕਿ ਅਸੀਂ ਲੋਕਾਂ ਦੀ ਪੁੱਗਤ ਵਾਲਾ ਰਾਜ ਲਿਆਉਣਾ ਹੈ। ਕਾਰਪੋਰੇਟ ਘਰਾਣੇ ਹੈ, ਉਹਨਾਂ ਦਾ ਸਾਰਾ ਸਰਮਾਇਆ ਜ਼ਬਤ ਕਰਾਂਗੇ ਤੇ ਉਹ ਸਰਮਾਏ ਦੀ ਵਰਤੋਂ ਇਲਾਜ ਫਰੀ ਹੋ, ਵਿੱਦਿਆ ਫਰੀ ਹੋ, ਆਵਾਜਾਈ ਫਰੀ ਹੋ। ਲੋਕ ਸੰਗਰਾਮ ਰੈਲੀ ਦੇ ਵਿੱਚ ਪਹੁੰਚੇ ਭੈਣੋ ਤੇ ਭਰਾਵੋ, ਅੱਜ ਦਾ ਇਹ ਜਿਹੜਾ ਇਕੱਠ ਹੈ, ਇਹ ਬਹੁਤ ਸਾਰੇ ਤਬਕਿਆਂ ਨੂੰ ਸਾਂਝੇ ਤੌਰ ਤੇ ਇਕੱਠੇ ਕਰਕੇ ਫੈਸਲਾ ਕੀਤਾ ਕਿ ਚੋਣਾਂ ਦੇ ਦੌਰ 'ਚ ਸਾਨੂੰ ਸਾਂਝਾ ਇਕੱਠ ਤਬਕਿਆਂ ਦਾ ਕਰਨਾ ਚਾਹੀਦਾ ਹੈ। ਸਾਡੀ ਇਹ ਕੋਸ਼ਿਸ਼, ਸਾਡਾ ਇਹ ਹੰਭਲਾ ਜਾਰੀ ਰਹਿਣਾ ਹੈ ਕਿ ਹਜੇ ਵੀ ਕੁਝ ਤਬਕੇ ਇਸ ਇਕੱਠ ਤੋਂ ਪਾਸੇ ਹੈ। ਆਉਣ ਵਾਲੇ ਸਮੇਂ 'ਚ ਉਹਨਾਂ ਤਬਕਿਆਂ ਨੂੰ ਵੀ ਅਸੀਂ ਨਾਲ ਲੈ ਕੇ ਚੱਲਣਾ ਹੈ। ਅੱਜ ਜਦੋਂ ਵੋਟਾਂ ਦਾ ਦੌਰ ਹੈ, ਵੋਟਾਂ ਦੇ ਦੌਰ 'ਚ ਸਾਡੇ ਲੋਕਾਂ ਦੀ ਅਸੀਂ ਸਮਝਦੇ ਹਾਂ ਕਿ ਪਚੱਤਰ ਸਾਲਾਂ ਦੇ ਤਜਰਬੇ ਨੇ ਬਹੁਤ ਸਾਰੀ ਸੋਝੀ ਵਧਾਈ ਹੈ। ਐਦੋਂ ਪਹਿਲਾਂ ਵਾਲੀਆਂ ਚੋਣਾਂ 'ਚ ਸਾਡੇ ਚੁੱਲ੍ਹਿਆਂ ਤੇ, ਸਾਡੇ ਘਰਾਂ 'ਚ ਇਹ ਬਹਿਸਾਂ ਚੱਲਦੀਆਂ ਸੀ ਕਿ ਫਲਾਨੀ ਪਾਰਟੀ ਠੀਕ ਹੈ, ਫਲਾਨੀ ਪਾਰਟੀ ਆਪਣੇ ਲੋਕਾਂ ਦਾ ਕੁਝ ਕਰੂਗੀ, ਤੇ ਅੱਜ ਇਹ ਚਰਚਾ ਬਦਲ ਕੇ ਸਾਡੇ ਚੁੱਲ੍ਹਿਆਂ ਤੇ ਚੱਲਦੀ ਹੈ ਕਿ ਇਹ ਸਾਰੇ ਨਪੁੱਤੇ ਹੈ, ਸਾਰੀ ਲੋਕਾਂ ਦੇ ਵਿਰੋਧੀ ਹੈ। ਇਸ ਕਰਕੇ ਨਾ ਲੋਕਾਂ ਦਾ ਇਹਨਾਂ ਨੇ ਪਹਿਲਾਂ ਕੀਤਾ, ਨਾ ਆਉਣ ਵਾਲੇ ਸਮੇਂ 'ਚ ਕਰਨਾ ਹੈ। ਇਹ ਭਰਾਵੋ ਸਮੇਂ ਦੇ ਵਿੱਚ ਬਹੁਤ ਵੱਡੀ ਤਬਦੀਲੀ ਹੈ। ਅਸੀਂ ਲਗਭਗ ਦੋ ਹਜ਼ਾਰ ਦੋ ਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਣਾਈ। ਅਸੀਂ ਇਸ ਸਮਝਦੇ, ਉਦੋਂ ਪਹਿਲਾਂ ਦੇ ਵੀ ਧਾਰਨੀ ਆ, ਪਹਿਲਾਂ ਹੋਰ ਜਥੇਬੰਦੀਆਂ 'ਚ ਰਹੇ, ਕਿ ਜਿਹੜਾ ਵੋਟਾਂ ਦਾ ਸਿਲਸਿਲਾ ਚੱਲ ਰਿਹਾ ਹੈ, ਇਹ ਸਾਡੇ ਲੋਕਾਂ ਤੇ ਬਹੁਤ ਵੱਡਾ ਹਮਲਾ ਹੈ। ਇਸ ਹਮਲੇ ਦੇ ਤਹਿਤ ਭਰਾਵੋ, ਜੇ ਅਸੀਂ ਪਿਛਲੀਆਂ ਚੋਣਾਂ 'ਚ ਨਿਗਾਹ ਮਾਰਦੇ ਆਂ, ਕਤਲਾਂ ਤੀਕਰ ਹੁੰਦੇ ਸੀ, ਕਤਲਾਂ ਤੀਕਰ। ਪੰਚਾਇਤੀ ਚੋਣਾਂ 'ਚ ਤਾਂ ਪੱਕੇ ਤੌਰ ਤੇ ਹੀ ਪਿੰਡਾਂ ਦੇ ਵਿੱਚ ਲੀਖ ਨਿਕਲਦੀ ਸੀ, ਜਿੱਤੇ ਸਰਪੰਚ ਦਾ ਧੜਾ, ਹਾਰੇ ਸਰਪੰਚ ਦਾ ਧੜਾ। ਇਹ ਸੋਝੀ ਆਉਣ ਲੱਗੀ ਹੈ ਕਿ ਜਿਹੜੀਆਂ ਇਹ ਵੋਟਾਂ ਦਾ ਤੋਰਾ ਤੋਰ ਕੇ ਸਾਨੂੰ ਜਾਤਾਂ ਦੇ ਆਧਾਰ ਤੇ, ਇਲਾਕਿਆਂ ਦੇ ਆਧਾਰ ਤੇ, ਧਰਮਾਂ ਦੇ ਆਧਾਰ ਤੇ ਬੁਰੀ ਤਰ੍ਹਾਂ ਪਾੜਦੇ ਐ, ਸਾਡੇ ਘਰਾਂ 'ਚ ਲੜਾਈ ਖੜੀ ਕਰਦੇ ਐ, ਪਰ ਆਪਦੀ ਲੜਾਈ ਦਾ ਹੱਲ ਇਹਨਾਂ ਵੋਟਾਂ 'ਚੋਂ ਕੀਤਾ, ਕਿਉਂਕਿ ਇਹਨਾਂ ਦੀ ਵੀ ਗਲ ਵੱਢਵੀਂ ਲੜਾਈ ਹੈ। ਜਿਹੜੀਆਂ ਵੋਟ ਪਾਰਟੀਆਂ ਅੱਡੋ ਅੱਡੀ ਹਾਕਮ ਜਮਾਤਾਂ ਹੈ ਕਿ ਇਸ ਰਾਜ ਸੱਤਾ ਕਿਹਦੇ ਹੱਥ ਹੋਵੇ, ਉਸ ਰਾਜ ਸੱਤਾ ਦੀ ਤਾਕਤ ਹਾਸਲ ਕਰਨ ਦੇ ਲਈ ਜੇ ਆ ਵੋਟਾਂ ਨਾ ਪਵਾਉਣ, ਫੇਰ ਭਰਾਵੋ ਇਹਨਾਂ ਦੀ ਕੁੱਤੇ ਖਾਣੀ, ਜੁੰਡੋ ਜੁੰਡੀ ਹੋਣ ਵਾਲਾ, ਲੱਤੋ ਲੱਤੀ ਹੋਣ ਵਾਲੀ ਲੜਾਈ ਵੱਧਦੀ ਹੈ। ਇਹਨਾਂ ਨੇ ਆਪਦੀ ਲੜਾਈ ਮਿਟਾ ਲਈ ਵਕਤੀ ਰੂਪ 'ਚ, ਇਹਦਾ ਫੈਸਲਾ ਲੋਕਾਂ ਤੋਂ ਕਰਾਉਂਦੇ ਐ। ਜਣ ਦੀ ਆਪਦੀ ਲੜਾਈ ਦਾ ਹੱਲ ਕਰ ਲਿਆ, ਸਾਡੇ ਲੋਕਾਂ ਦੀ ਲੜਾਈ ਘਰਾਂ 'ਚ ਪਵਾਉਣ ਦੀ ਕੋਸ਼ਿਸ਼ ਹੈ ਲਗਾਤਾਰ। ਪਰ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆ ਜਿਹੜਾ ਫੁੱਟ ਦਾ ਬੀਜ ਹੈ, ਇਹ ਤੋਂ ਬਚਾਉਣ ਦਾ ਲੋਕਾਂ ਨੂੰ ਸੱਦਾ ਦਿੰਨੇ ਆ। ਆਪਦੇ ਵਰਕਰ ਆਗੂਆਂ ਨੂੰ ਬਚਾਇਆ ਹੋਇਆ, ਇਹ ਨੀਤੀ ਘੜੀ ਹੈ ਕਿ ਜੇ ਭਾਈ ਕਿਸੇ ਦੀਆਂ ਵੋਟਾਂ ਪ੍ਰਤੀ, ਅਹੁਦਿਆਂ ਪ੍ਰਤੀ ਲਾਲਾਂ ਉੱਠਦੀਆਂ, ਉਹ ਸਾਡੀ ਜਥੇਬੰਦੀ ਤੋਂ ਅਸਤੀਫਾ ਦੇ ਕੇ ਜਾ ਸਕਦਾ ਹੈ। ਇਹ ਨਹੀਂ ਕਿ ਸਾਡਾ ਜਥੇਬੰਦੀ ਦਾ ਅਹੁਦੇਦਾਰ ਵੀ ਉਹ ਵੋਟਾਂ 'ਚ ਖੜਾ ਹੋਵੇ, ਕਿਸੇ ਦੀ ਸਪੋਰਟ ਕਰੇ, ਐਲਾਨੀਆਂ ਜਾਂ ਚੋਰੀਆਂ, ਇਹ ਪੂਰੀ ਤਰ੍ਹਾਂ ਵਰਜਿਤ ਹੈ। ਤਾਂ ਭਰਾਵੋ ਆ ਜਥੇਬੰਦੀ ਵੱਧ ਰਹੀ ਹੈ ਤੇ ਇਹ ਵੱਧ ਰਹੀ ਜਥੇਬੰਦੀ ਸਾਰੀਆਂ ਹੀ ਪਾਰਟੀਆਂ ਦਾ ਅੱਖ ਦਾ ਰੋੜ ਬਣੀ ਹੋਈ ਹੈ, ਹਾਕਮ ਜਮਾਤਾਂ ਦੀ ਅੱਖ ਦਾ ਰੋੜ ਬਣੀ ਹੋਈ ਹੈ। ਇਹਦਾ ਭਰਾਵੋ ਜਿਹੜਾ ਪ੍ਰਬੰਧ ਚੱਲ ਰਿਹਾ, ਉਹਦੇ ਉੱਤੇ ਵੋਟਾਂ ਵਾਲਾ ਸਿਸਟਮ ਤਾਂ ਗਿਲਾਫ ਹੈ। ਅਸਲ 'ਚ ਰਾਜ ਕਿਹਦਾ ਹੈ? ਰਾਜ ਭਰਾਵੋ ਜ਼ਮੀਨਾਂ ਦੇ ਮਾਲਕ ਜਿਹੜੇ ਜੰਗੀਰਦਾਰ ਹੈ, ਉਹਨਾਂ ਦੀ ਪੁੱਗ ਦਾ ਉਹਨਾਂ ਦਾ ਰਾਜ ਹੈ।
ਸਾਡੇ ਦੇਸ਼ ਦੇ ਦਲਾਲ ਸਰਮਾਏਦਾਰ ਹੈ, ਉਹਨਾਂ ਦਾ ਰਾਜ ਹੈ। ਬਹੁਤ ਕੌਮੀ ਕੰਪਨੀਆਂ ਬਣੀਆਂ, ਬਥੇਰੀਆਂ ਸੰਸਥਾ ਬਣਾ ਲਈਆਂ ਉਹਨਾਂ ਨੇ, ਦੁਨੀਆ ਪੱਧਰ ਦੀ ਜਥੇਬੰਦੀ ਬਣਾ ਲਈ, ਸੰਸਾਰ ਵਪਾਰ ਜਥੇਬੰਦੀ ਬਣੀ ਹੈ, ਡਬਲਯੂ ਟੀ ਓ ਬਣਿਆ, ਉਹਨਾਂ ਦਾ ਰਾਜ ਹੈ। ਪਰ ਇਹ ਹਾਕਮ ਜਮਾਤਾਂ ਆਪ ਓਹਲੇ ਚ ਰਹਿ ਕੇ ਆ ਪਾਰਟੀਆਂ ਦੇ ਟਮਟਮੇ ਖੜੇ ਕਰਕੇ ਸਾਡੇ ਮੂਹਰੇ ਲਿਆਉਂਦੇ ਆ। ਸਾਡੀ ਭਰਾਵੋ ਅਸਲ ਲੜਾਈ ਉਹਨਾਂ ਜਮਾਤਾਂ ਦੇ ਖਿਲਾਫ ਹੈ। ਸਾਡਾ ਐਲਾਨ ਹੈ ਕਿ ਅਸੀਂ ਲੋਕਾਂ ਦੀ ਪੁੱਗਤ ਵਾਲਾ ਰਾਜ ਲਿਆਉਣਾ ਹੈ। ਅੱਜ ਸਾਡੀ ਮਜਬੂਰੀ ਹੈ, ਭਾਵੇਂ ਅਸੀਂ ਉਹਨਾਂ ਹਾਕਮਾਂ ਤੋਂ ਹੀ ਮੰਗਾਂ ਕਰਦੇ ਹਾਂ, ਪਾਰਟੀਆਂ ਦੀ ਜਿਹਦੇ ਕੋਲੇ ਸੱਤਾ ਉਹਨਾਂ ਤੋਂ ਮੰਗਾਂ ਕਰਦੇ ਹਾਂ ਕਿ ਆ ਲੋਕਾਂ ਦੇ ਮਸਲੇ ਹੱਲ ਹੋਣ, ਪਰ ਉਹਨਾਂ ਨੇ ਸਾਨੂੰ ਪਤਾ ਇਹ ਮਸਲੇ ਹੱਲ ਨਹੀਂ ਕਰਨੇ। ਜੇ ਕੋਈ ਮਸਲਾ ਇਹ ਤੋਂ ਪਹਿਲਾਂ ਹੱਲ ਕਰਾਇਆ, ਉਹ ਜਿੰਨੀ ਕੁ ਭਰਾਵੋ ਤੁਹਾਡੀ ਏਕੇ ਦੇ ਜ਼ੋਰ ਤੇ ਪੁੱਗਤ ਬਣੀ ਹੈ, ਉਹਦੇ ਜ਼ੋਰ ਤੇ ਹੱਲ ਕਰਾਇਆ, ਇਹ ਪੁੱਗਤ ਦਿਨੋਂ ਦਿਨ ਵਧਾਉਣੀ ਹੈ ਤੇ ਇਹ ਪੁੱਗਤ ਉੱਥੋਂ ਤੱਕ ਲਿਜਾਣੀ ਹੈ ਕਿ ਜਦੋਂ ਜੰਗੀਰਦਾਰਾਂ ਦੀ ਸਾਰੀ ਜ਼ਮੀਨ ਖੋਹ ਕੇ ਮਜ਼ਦੂਰਾਂ ਤੇ ਥੁੜ ਜ਼ਮੀਨੇ ਕਿਸਾਨਾਂ 'ਚ ਵੰਡਾਂਗੇ। ਇਹਦੇ ਨਾਲ ਹੀ ਦਲਾਲ ਸਰਮਾਏਦਾਰੀ ਹੈ, ਕਾਰਪੋਰੇਟ ਘਰਾਣੇ ਹੈ, ਉਹਨਾਂ ਦਾ ਸਾਰਾ ਸਰਮਾਇਆ ਜ਼ਬਤ ਕਰਾਂਗੇ ਤੇ ਉਹ ਸਰਮਾਏ ਦੀ ਵਰਤੋਂ ਇਲਾਜ ਫਰੀ ਹੋ, ਵਿੱਦਿਆ ਫਰੀ ਹੋ, ਆਵਾਜਾਈ ਫਰੀ ਹੋ। ਇਹ ਅਦਾਰੇ ਭਰਾਵੋ ਅਸੀਂ ਲੋਕ ਆਪਦੀ ਤਾਕਤ ਦੇ ਜ਼ੋਰ ਇਹ ਅਦਾਰੇ ਸਿਰਜਾਂਗੇ, ਆਪਦੀ ਬੁੱਕਤ ਬਣਾਵਾਂਗੇ। ਜੇ ਕਹਿਣਾ ਹੋਵੇ ਆ ਸਾਨੂੰ ਮਿਹਣਾ ਮਾਰਦੇ ਆ ਕਿ ਭਾਈ ਉਗਰਾਹਾਂ ਵਾਲਿਆਂ ਨੇ ਤਾਂ ਮੁਕਾਬਲੇ ਦੀ ਸਰਕਾਰ ਬਣਾ ਲਈ, ਬਣੀ ਨਹੀਂ, ਐਲਾਨ ਹੈ ਕਿ ਲਾਜ਼ਮੀ ਬਣਾਵਾਂਗੇ। ਇਹ ਸਾਡਾ ਤਹੱਈਆ, ਇਹ ਸਾਡਾ ਰਾਹ ਹੈ ਕਿ ਅਸੀਂ ਲੋਕਾਂ ਦੇ ਸਾਰੇ ਅਦਾਰੇ ਸਿਰਜਾਂਗੇ। ਆ ਜਿਹੜੀਆਂ ਜੋਕਾਂ ਦਾ ਰਾਜ ਹੈ ਲੋਕਾਂ ਦੇ ਉੱਤੇ, ਇਹ ਰਾਜ ਨੂੰ ਲੋਕਾਂ ਨੇ ਆਪਦੀ ਤਾਕਤ ਦੇ ਨਾਲ ਫਨਾਹ ਕਰਨਾ ਹੈ। ਅੱਜ ਜੇ ਸਾਡੇ ਤੇ ਜੋਕਾਂ ਦਾ ਰਾਜ ਹੈ ਭਰਾਵੋ, ਸਰਮਾਇਆ ਵੀ ਤੁਹਾਡਾ ਟੈਕਸਾਂ ਰਾਹੀਂ ਇਕੱਠਾ ਕੀਤਾ ਹੈ, ਮਹਿੰਗਾਈ ਦੇ ਰੂਪ 'ਚ ਇਕੱਠਾ ਕੀਤਾ ਹੈ, ਭ੍ਰਿਸ਼ਟਾਚਾਰ ਦੇ ਜ਼ੋਰ ਤੇ ਇਕੱਠਾ ਕੀਤਾ ਹੈ। ਆ ਨਸ਼ੇ ਦੇ ਸੌਦਾਗਰਾਂ ਨੇ ਸਾਡੇ ਨੌਜਵਾਨਾਂ ਦੀਆਂ ਜਾਨਾਂ ਵੀ ਲਈਆਂ, ਉਹ ਅਰਬਾਂ ਕਰੋੜਾਂ ਇਕੱਠੇ ਵੀ ਕੀਤੇ ਐ।
ਸਰਮਾਇਆ ਵੀ ਤੁਹਾਡਾ ਤੇ ਭਰਾਵੋ ਤੁਹਾਡੇ ਹੀ ਪੁੱਤ ਪੁਲਿਸ 'ਚ ਭਰਤੀ ਕੀਤੀ ਆ, ਸਾਡੀਆਂ ਬੱਚੀਆਂ ਭਰਤੀ ਕੀਤੀਆਂ, ਸਾਡੇ ਹੀ ਨੌਜਵਾਨ ਫੌਜ 'ਚ ਭਰਤੀ ਕੀਤੇ ਐ, ਤੇ ਹੁਣ ਉਹਨਾਂ ਨੂੰ ਕਹਿੰਦੇ ਅੱਗ ਦੇ ਮੂਹਰੇ ਰੱਖਣਾ ਚਾਰ ਸਾਲ। ਪੂਰੇ ਟ੍ਰੇਨ ਨਹੀਂ ਹੁੰਦੇ, ਉਹਨਾਂ ਦੀਆਂ ਲਾਸ਼ਾਂ ਆਉਂਦੀਆਂ ਬਕਸਿਆਂ 'ਚ ਬੰਦ ਹੋ ਕੇ। ਜਿਹੜਾ ਫੌਜੀਆਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਕੁਝ ਮਿਲਦਾ ਸੀ, ਉਹ ਸਭ ਕਾਸੇ ਤੇ ਕਾਟਾ ਮਾਰਤਾ। ਇਹ ਭਰਾਵੋ ਸਾਡੇ ਬੱਚੇ ਐ, ਆ ਤੁਹਾਡੀ ਲਹਿਰ ਬਣੇ, ਇਹਨਾਂ ਨੇ ਤੁਹਾਡੇ ਨਾਲ ਰਲਣਾ, ਜਿਵੇਂ ਅੰਗਰੇਜ਼ਾਂ ਨੂੰ ਕੱਢਣ ਵੇਲੇ ਰਲੇ ਸੀ। ਇਸ ਕਰਕੇ ਜਿਹੜੇ ਮੁੱਦੇ ਐ ਕਿ ਜ਼ਮੀਨ ਦੀ ਤੋਟ ਹੈ, ਪਾਣੀ ਤੇ ਕਬਜ਼ਾ ਕਰਨ ਲੱਗੇ ਐ, ਇਹ ਸਾਰੇ ਜੋਕਾਂ ਦਬਲਣੀਆਂ। ਮੈਂ ਪਹਿਲਾਂ ਵੀ ਕਿਹਾ ਕਿ ਇਹ ਜਿਹੜਾ ਪ੍ਰਬੰਧ ਆ ਸੜਿਆ ਹੋਇਆ, ਸੜੀ ਹੋਈ ਰਜਾਈ ਵਾਂਗੂ ਇਹਦੇ ਚੋਂ ਮੁਸ਼ਕ ਮਾਰਦਾ ਹੈ, ਉਸ ਮੁਸ਼ਕ ਤੇ ਵੋਟਾਂ ਗਿਲਾਫ ਚੜ੍ਹਦੀਆਂ। ਭਰਾਵੋ ਜੇ ਘਰੇ ਰਜਾਈ ਸੜੀ ਪਈ ਹੈ, ਚੜਾ ਲਿਓ ਫੁੱਲਾਂ ਵਾਲਾ ਗਿਲਾਫ, ਉਹਦੇ ਚੋਂ ਮੁਸ਼ਕ ਮਾਰਦਾ ਹੈ। ਫਿਰ ਜੇ ਭਾਈ ਉਸ ਰਜਾਈ ਦਾ ਮੁਸ਼ਕ ਉਠਾਉਣਾ ਹੈ, ਫਿਰ ਤੁਹਾਨੂੰ ਅੱਗ ਲਾ ਕੇ ਸਾੜਨੀ ਪਊਗੀ। ਆਹ ਪ੍ਰਬੰਧ ਵੀ ਉਹ ਸੜੀ ਰਜਾਈ ਵਰਗਾ ਹੈ, ਇਹਦਾ ਇਲਾਜ ਵੀ ਇਹੋ ਜਿਹਾ ਕਰਨਾ ਲੋਕਾਂ ਨੇ। ਠੀਕ ਹੈ, ਅੱਜ ਸਾਡੀਆਂ ਜਾਨਾਂ ਲੈਂਦੇ ਆ ਤਰ੍ਹਾਂ ਤਰ੍ਹਾਂ ਦੇ ਢੰਗਾਂ ਨਾਲ, ਕਰਜ਼ੇ ਦੀ ਐਡੀ ਸਮੱਸਿਆ, ਸਾਡੇ ਘਰਾਂ 'ਚ ਸੱਥਰ ਵਿਛ ਗਿਆ ਹੈ, ਜ਼ਮੀਨ ਦੀ ਕਾਣੀ ਵੰਡ ਹੈ, ਤੇ ਹਰੇ ਇਨਕਲਾਬ ਤਹਿਤ ਬਿਮਾਰੀਆਂ ਢੇਰ ਸਾਡੇ ਲੋਕਾਂ ਨੂੰ ਦਿੱਤੀਆਂ, ਪਾਣੀ ਤੇ ਕਬਜ਼ਾ ਕਰਨ ਆ ਰਹੇ ਹੈ। ਇਹ ਸਾਰਾ ਕੁਝ ਭਰਾਵੋ ਇਹਨਾਂ ਤੋਂ ਖੋਹ ਕੇ ਉਦੋਂ ਪਤਾ ਲੱਗੂ ਕਿ ਜਿਹੜੇ ਜ਼ਗੀਰਦਾਰ ਹੈ, ਜਿਹੜੀ ਸਰਮਾਏਦਾਰੀ ਹੈ, ਦਲਾਲ ਸਰਮਾਏਦਾਰੀ ਹੈ, ਆਹ ਕਾਰਪੋਰੇਟ ਘਰਾਣਿਆਂ ਜਦੋਂ ਇਹਨਾਂ ਦਾ ਸਾਰਾ ਕੁਝ ਜ਼ਬਤ ਕਰਕੇ ਆਹ ਮਜ਼ਦੂਰ ਭਰਾਵਾਂ ਦੇ ਬਰੋਬਰ ਰੰਬੀ ਫੜਾਈ ਹੋਈ, ਉਦੋਂ ਪਤਾ ਲੱਗੂ ਇਹਨਾਂ ਨੂੰ ਕਿ ਕੀ ਭਾਅ ਵਿਕਦੀ ਹੈ। ਲੋਕ ਬਹੁਤ ਤੇਜ਼ੀ ਨਾਲ ਸਿਆਣੇ ਹੋ ਰਹੇ ਹੈ। ਕੱਲੇ ਪੰਜਾਬ ਦੇ ਨਹੀਂ, ਕਸ਼ਮੀਰ ਦੇ ਵਿੱਚ ਕਿੱਡਾ ਜ਼ੁਲਮ ਕੀਤਾ, ਫਿਰ ਇਹਨਾਂ ਨੇ ਕੈਂਡੀਡੇਟ ਕਿਉਂ ਨਹੀਂ ਖੜੇ ਕੀਤੇ? ਜੇ ਕਹਿੰਦੇ ਸੀ ਕਸ਼ਮੀਰ ਦਾ ਭਲਾ ਕਰਤਾ। ਨਾਗਾਲੈਂਡ ਹੈ, ਅੱਠ ਜ਼ਿਲ੍ਹਿਆਂ 'ਚ ਇੱਕ ਵੀ ਵੋਟ ਨਹੀਂ ਪਈ। ਮੇਰਾ ਕਹਿਣ ਦਾ ਮਤਲਬ ਕਿ ਭਰਾਵੋ ਸਾਰੀਆਂ ਸਟੇਟਾਂ ਕਰੋ ਮਰੋ ਵਾਲੀ ਥਾਂ ਤੇ ਆ ਰਹੀਆਂ। ਆਓ ਆਪਾਂ ਪੰਜਾਬ ਵਾਲੇ ਉਸ ਗੱਲ ਦੇ ਮੂਹਰੇ ਲੱਗੀਏ, ਇਹ ਕਰੋ ਮਰੋ ਵਾਲੀ ਲੜਾਈ ਦਾ ਸਾਰੇ ਲੋਕਾਂ ਨੂੰ ਇਹ ਸ਼ਾਮਲ ਕਰਕੇ ਵੱਡਾ ਅੰਦੋਲਨ ਕਰੀਏ, ਤਾਂ ਕਿ ਜਿੱਥੇ ਸਾਡੀ ਆਪਦੀ ਭੁਗਤ ਵਾਲੀ ਸਰਕਾਰ ਬਣ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।